ਸਰਕਾਰ ਪੱਤੀ ਪਿੰਡ ਚੜਿੱਕ ਦੀ ਗ੍ਰਾਮ ਪੰਚਾਇਤ ਨਾਲ Mehak Watan Di Live ਬਿਊਰੋ ਨੇ ਵਿਸ਼ੇਸ਼ ਮੁਲਾਕਾਤ ਕੀਤੀ। ਸੀਨੀਅਰ ਆਪ ਆਗੂ Kulwinder Singh Makhana ਦੇ ਸੱਦੇ ਤੇ ਇਸ ਮੁਲਾਕਾਤ ਲਈ ਮਹਿਕ ਵਤਨ ਬਿਊਰੋ ਦੀ ਟੀਮ ਪਿੰਡ ਚੜਿੱਕ ਦੇ ਪੰਚਾਇਤ ਘਰ ਵਿੱਚ ਹਾਜ਼ਰ ਹੋਈ। ਇਸ ਮੌਕੇ ਉਹਨਾਂ ਨਾਲ ਸਰਦਾਰ ਸੁਖਦੇਵ ਸਿੰਘ ਬਰਾੜ ਵੀ ਹਾਜ਼ਰ ਸਨ। ਇਸ ਮਿਲਣੀ ਮੌਕੇ ਮੌਜੂਦਾ Sarpanch Gurpreet Singh Bhati ਨੇ ਆਪਣੀ ਨਵੀਂ ਬਣੀ ਪੰਚਾਇਤ ਵੱਲੋਂ ਕੀਤੇ ਜਾ ਰਹੇ ਕੰਮ, ਆਉਣ ਵਾਲੇ ਸਮੇਂ ਦੇ ਪ੍ਰੋਜੈਕਟ ਅਤੇ ਸਰਕਾਰ ਤੋਂ ਕੀਤੀ ਗਈ ਮੰਗ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ Mehak Watan Di Live ਬਿਊਰੋ ਵੱਲੋਂ ਸਰਪੰਚ ਅਤੇ ਹਾਜ਼ਰ ਪੰਚਾਂ ਨੂੰ ਪੰਚਾਇਤ ਲਈ ਬਿਊਰੋ ਦੀ ਦੋ ਹਜ਼ਾਰ ਪੱਚੀ ਦੀ ਸਾਲਾਨਾ ਡਾਇਰੀ ਅਤੇ ਪੰਚਾਇਤ ਘਰ ਲਈ Magazine ਦੀਆਂ ਕਾਪੀਆਂ ਵੀ ਭੇਂਟ ਕੀਤੀਆਂ ਗਈਆਂ। ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਨਵੀਂ ਪੰਚਾਇਤ ਚੁਣੀ ਗਈ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਗੱਲ ਦੀਆਂ।
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਹਦੇ ਸਰਪੰਚੀ ਦੇ ਲਾਇਕ ਸਮਝਿਆ ਅਤੇ ਸਾਨੂੰ ਇਹ ਮੌਕਾ ਦਿੱਤਾ ਹੈ।
ਜੀ ਜੀ
ਅਤੇ ਦੂਜਾ ਅਸੀਂ ਧੰਨਵਾਦ ਕਰਦੇ ਬਾਈ Bhawandeep Shinghpurba ਦਾ, ਪੱਤਰਕਾਰ ਜਿਹੜੇ ਮਹਿਕ ਵਤਨ ਦੀ ਅੱਜ ਸਾਡੇ ਕੋਲ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਪਹੁੰਚੇ Sukhdev Singh Brar, N G O N G O SarbatDaBhala charitable trust ਦੇ ਮੈਂਬਰ ਆ ਇਹ। ਨਾਲ ਸਾਡੇ ਪਹੁੰਚੇ Kulwinder Singh Makhana, ਇਹ ਵੀ ਜ਼ਿਲ੍ਹੇ ਦੇ ਵਿੱਚ ਅਹੁਦੇਦਾਰ ਆ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਆ ਅਤੇ ਜ਼ਿਲ੍ਹੇ ਦੇ ਵਿੱਚ ngo ਦੇ ਮੈਂਬਰ ਆ ਜ਼ਿਲ੍ਹੇ ਦੇ ਵਿੱਚ।
ਜੀ ਜੀ ਹਾਂਜੀ
ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਨੇ ਇੱਥੇ ਸਾਨੂੰ ਅੱਜ ਪਿੰਡ ਸਾਡੇ ਹਾਜ਼ਰੀ ਲਵਾਈ ਪੰਚਾਇਤ ਘਰ ਦੇ ਵਿੱਚ, ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਜੀ ਠੀਕ ਹੈ ਜੀ। ਸਰਪੰਚ ਸਾਹਿਬ, ਪਹਿਲਾਂ ਵੀ ਪੰਚਾਇਤਾਂ ਬਣਦੀਆਂ ਰਹੀਆਂ, ਤੁਹਾਡੀ ਪੰਚਾਇਤ ਬਣੀ ਹੈ, ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਹੋ ਉਹਦੇ ਨਾਲੋਂ?
ਅਸੀਂ ਤਾਂ ਜੀ ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖ ਹੀ ਲਿਆ ਹੋਣਾ ਜੀ, ਪਿੰਡ 'ਚ ਸਾਰਿਆਂ ਤੋਂ ਵੱਖਰਾ ਇਹ ਹੈ ਜੀ, ਸਾਡੀ ਪੰਚਾਇਤ ਨੂੰ ਇਹ ਮਾਣ ਆ ਜੀ, ਮੋਗੇ ਜ਼ਿਲ੍ਹੇ ਦੀ ਪਹਿਲੀ ਪੰਚਾਇਤ ਆ ਜੀ ਜਿਹੜੀ ਪੰਚਾਇਤ ਘਰ ਦੇ ਵਿੱਚ ਬਹਿੰਦੀ ਹੈ।
ਹਾਂਜੀ। ਹੂੰ ਠੀਕ ਹੈ।
ਹਾਂਜੀ, ਦੂਜਾ ਇਹ ਵੱਖਰਾ ਹੋ ਗਿਆ ਜੀ। ਦੂਜਾ ਅਸੀਂ ਸਾਡੀ ਜਿਹੜੀ ਪੰਚਾਇਤ ਆ ਜੀ, ਸਾਡੀ ਪੰਚਾਇਤ ਦੀ ਵੱਖਰੀ ਸੋਚ ਹੈ ਜੀ।
ਹੂੰ ਹੂੰ
ਸਾਡੇ 'ਚ ਕੋਈ ਵੀ ਬੰਦਾ ਸਿਆਸਤਦਾਨ ਨਹੀਂ ਜੀ, ਪਹਿਲਾ ਨੰਬਰ ਇਹ ਜੀ।
ਠੀਕ ਹੈ ਠੀਕ ਹੈ ਜੀ।
ਦੂਜਾ ਨੰਬਰ ਇਹ ਹੈ ਜੀ, ਜਿਹੜੀ ਸਾਡੀ ਪੰਚਾਇਤ ਆ, ਸਾਡੀ ਪੰਚਾਇਤ ਦੀ ਸੋਚ ਵੱਖਰੀ ਹੈ। ਇਹ ਕਹਿੰਦੇ ਵੀ ਅਸੀਂ ਜਿੰਨਾ ਵੀ ਕੰਮ ਕਰਾਉਣਾ ਆਪਦੀ ਦੇਖ ਰੇਖ 'ਚ ਕੋਲੇ ਖੜ੍ਹ ਕੇ ਕਰਾਉਣਾ ਜੀ।
ਠੀਕ ਆ।
ਆਏਂ ਨਹੀਂ ਪਹਿਲੀਆਂ ਵਾਲੀਆਂ ਪੰਚਾਇਤਾਂ ਵਾਂਗੂ ਕੰਮ ਚਲਾਤਾ ਅਤੇ ਬਾਅਦ 'ਚ ਉੱਥੇ ਗੇੜਾ ਨਹੀਂ ਮਾਰਨਾ ਜੀ।
ਹੂੰ
ਸਾਡੀ ਜਿੰਨੀ ਪੰਚਾਇਤ ਆ ਕੋਲੇ ਖੜ੍ਹ ਕੇ ਕੰਮ ਕਰਾਉਂਦੀ ਹੈ ਜੀ, ਚਾਹੇ ਸਾਡਾ ਇੱਕ ਮੈਂਬਰ ਖੜ੍ਹੇ ਚਾਹੇ ਦੋ ਖੜ੍ਹਨ ਜੀ, ਹਾਜ਼ਰੀ ਫੁੱਲ ਦਿੰਦੀ ਕੰਮ ਦੀ, ਪਬਲਿਕ ਦਾ ਕੰਮ ਪਹਿਲ ਦੇ ਆਧਾਰ 'ਤੇ ਕਰਦੀ ਹੈ ਜੀ।
ਹੂੰ ਜਦੋਂ ਤੋਂ ਆਪਣੀ ਪੰਚਾਇਤ ਬਣੀ ਹੈ, ਕਿੰਨੇ ਕੁ ਕੰਮ ਕਰ ਚੁੱਕੇ ਤੁਸੀਂ?
ਸਾਡੇ ਕੰਮ ਜੀ ਇੱਕ ਤਾਂ ਅਸੀਂ ਅੱਜ ਮੈਂ ਨਾਲੇ ਦਾ ਕੰਮ ਚੱਲੀ ਜਾਂਦਾ, ਇੱਕ ਕੰਮ ਹੈਗਾ ਪੀ ਡਬਲਯੂ ਡੀ ਦਾ ਜੀ, ਪਰ ਦੇਖ ਰੇਖ 'ਚ ਪੰਚਾਇਤ ਦੀ 'ਚ ਹੋ ਰਿਹਾ ਜੀ।
ਹੂੰ
ਇਹ ਨਾਲ ਰੋਡ ਬਣਿਆ ਨਾ, ਐਮ ਐਲ ਏ ਸਾਹਿਬ ਨੇ ਰੱਖਿਆ ਸੀ ਇਹਦਾ ਨੀਂਹ ਪੱਥਰ ਤੇ ਹਰਭਜਨ ਸਿੰਘ ਬੀ ਟੀ ਓ ਨੇ ਸਮਾਰਟ ਭਾਈ ਤੋਂ ਚਾਲੂ ਕਰਾਇਆ ਸੀ ਕੰਮ ਇਹਨਾਂ ਨੇ, ਤੇ ਉਹ ਤਕਰੀਬਨ ਇੱਥੋਂ ਪੂਰਾ ਹੋ ਗਿਆ ਰੋਡ ਦਾ ਕੰਮ ਜੀ।
ਹੂੰ ਹਾਂਜੀ ਠੀਕ ਹੈ ਜੀ।
ਤੇ ਉਹਦੇ ਨਾਲ ਨਾ ਚੜਿੱਕ ਪਿੰਡ ਦਾ ਦੇ ਦੋਨੇ ਪਾਸੇ ਰੋਡ ਦੇ ਨਾਲ ਨਾਲੇ ਆ ਜੀ।
ਹੂੰ ਹੂੰ
ਰੋਡ ਉੱਚਾ ਹੋਣ ਦੀ ਵਜ੍ਹਾ ਨਾਲ ਉਹ ਨਾਲੇ ਨੀਵੇਂ ਹੋ ਗਏ ਸੀ, ਉਹ ਕਿਸੇ ਵਕਤ ਵੀ ਹਾਦਸਾ ਹੋ ਸਕਦਾ ਸੀ।
ਠੀਕ ਹੈ।
ਐਮ ਐਲ ਏ ਸਾਹਿਬ ਦੇ ਕਹਿਣ 'ਤੇ ਆਹ ਰੋਡ ਦੇ ਨਾਲ ਜਿਹੜਾ ਨਾਲਾ ਬਣ ਰਿਹਾ ਪੀ ਡਬਲਯੂ ਡੀ ਦੇ ਅਧੀਨ, ਉਹ ਐਮ ਐਲ ਏ ਸਾਹਿਬ ਨੇ ਕਹਿ ਕੇ ਕਰਵਾ ਰਹੇ ਆ ਜੀ, ਅਤੇ ਬਾਕੀ ਉਹ ਪੰਚਾਇਤ ਦੀ ਦੇਖ ਰੇਖ 'ਚ ਹੋ ਰਿਹਾ ਵੀ ਕੋਈ ਮਟੀਰੀਅਲ ਤਾਂ ਨਹੀਂ ਮਾੜਾ ਲੱਗ ਰਿਹਾ।
ਹੂੰ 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 ਹੂੰ
ਜਿੱਥੇ ਕੋਈ ਸਾਨੂੰ ਕਮੀ ਲੱਗਦੀ ਹੈ ਜੀ, ਉੱਥੇ ਸਾਡੀ ਪੰਚਾਇਤ ਕਹਿੰਦੀ ਵੀ ਆਹ ਜਿਵੇਂ ਇੱਟ ਮਾੜੀ ਆਉਂਦੀ ਹੈ ਜੀ, ਉਹ ਰੋਕ ਦਿੰਦੇ ਆ ਜੀ।
ਹੂੰ
ਜੇ ਮਾਲ ਮੂਲ ਘੱਟ ਲੱਗਦਾ, ਉਹ ਕਹਿੰਦੇ ਵੀ ਤੁਸੀਂ ਆਪਦਾ ਕੋਲੇ ਖੜ੍ਹ ਕੇ ਕਰਵਾ ਲਓ ਆਪਦੀ ਨਿਗਰਾਨੀ ਜੀ।
ਠੀਕ ਹੈ। ਤੇ ਭਵਿੱਖ
ਦੂਜਾ ਨੰਬਰ ਸਾਡੀ ਇਹ ਸੋਚ ਹੈ ਜੀ ਵੀ ਅਸੀਂ ਬਾਹਰ ਪਿੰਡ ਵਹਿੰਦੇ ਆ ਜੀ, ਉਹ ਪਿੰਡ ਇੰਨੇ ਕੁ ਵੇਖਣ ਯੋਗ ਆ ਜੀ, ਅਤੇ ਸਾਡੇ ਪਿੰਡ ਦਾ ਵੇਖ ਲਓ ਵੀ ਵਿਕਾਸ।
ਹਾਂ ਹਾਂ ਜੀ ਹੂੰ
ਬਾਕੀ ਤੁਸੀਂ ਆਪ ਹੀ ਪਿੰਡ 'ਚ ਮਾਰ ਲਿਓ ਗੇੜਾ ਜੀ।
ਹੂੰ ਹੂੰ ਭਵਿੱਖ ਦੀ ਕੀ ਯੋਜਨਾ, ਤੁਸੀਂ ਕੀ ਕਰਨਾ ਚਾਹੁੰਦੇ ਪਿੰਡ ਲਈ?
ਪਿੰਡ ਲਈ ਇੱਕ ਤਾਂ ਸਾਡਾ ਇਰਾਦਾ ਵੀ ਸਾਰਿਆਂ ਤੋਂ ਪਹਿਲਾਂ ਸਟਰੀਟ ਲਾਈਟ ਲਵਾਈਏ ਜੀ ਪਿੰਡ 'ਚ।
ਹਾਂਜੀ, ਪਹਿਲਾਂ ਨਹੀਂ ਹੈਗੀਆਂ?
ਦੂਜਾ ਨਹੀਂ, ਪਹਿਲਾਂ ਲੱਗੀਆਂ ਜੀ, ਉਹ ਸੋ ਸੋਲਰ ਵਾਲੀਆਂ ਲੱਗੀਆਂ ਜੀ, ਉਹ ਅੱਡੋ ਅੱਡੀ ਲੱਗੀਆਂ ਹੋਈਆਂ ਜੀ, ਕਿਤੇ ਐਮ ਪੀ ਦੇ ਫੰਡ 'ਚੋਂ ਲੱਗੀਆਂ, ਕੋਈ ਐਮ ਐਲ ਏ ਫੰਡ 'ਚੋਂ।
ਹੂੰ
ਉਹ ਰਿਪੇਅਰ ਭਾਲਦੇ ਆ ਜੀ, ਰਿਪੇਅਰ ਨਾਲ ਵੀ ਕਾਮਯਾਬ ਨਹੀਂ ਜੀ ਉਹ।
ਹੂੰ ਅੱਛਾ, ਠੀਕ ਹੈ।
ਸਾਡਾ ਇਰਾਦਾ street light L E D ਲਵਾਈਏ ਜੀ।
ਹੂੰ
ਐਲ ਈ ਡੀ ਲਵਾ ਕੇ ਅਤੇ ਇੱਕ ਇੱਥੇ ਜਨਰੇਟਰ ਪਿਆ ਜੀ, ਪੰਚਾਇਤ ਘਰ 'ਚ ਹੀ ਪਿਆ ਵੱਡਾ ਜਨਰੇਟਰ ਸਾਢੇ ਸੱਤ ਕਿਲੋ ਵਾਟ ਦਾ, ਵੀ ਉਹਦੇ ਨਾਲ ਕਨੈਕਸ਼ਨ ਪੱਕਾ ਕਰ ਦਈਏ, ਐਟੋਮੈਟਿਕ ਲਾਈਟ ਗਈ ਤਾਂ ਜਨਰੇਟਰ ਸਟਾਰਟ ਹੋ ਜਾਇਆ ਕਰੂ, ਲਾਈਟ ਆਈ ਤਾਂ ਐਟੋਮੈਟਿਕ ਬੰਦ ਹੋ ਜਾਇਆ ਕਰੂ ਜੀ।
ਹੂੰ ਠੀਕ ਹੈ। ਹੂੰ ਠੀਕ ਹੈ।
ਇਹ ਅਸੀਂ ਕਰਨ ਲੱਗੇ ਹਾਂ। ਇੱਕ ਪਿੰਡ 'ਚ ਸੀ ਸੀ ਟੀ ਵੀ ਕੈਮਰੇ ਲਵਾਉਣੇ ਜੀ ਸਾਰੇ ਸਰ ਸਰਕਾਰ ਪੱਤੀ ਪੱਤੀ ਜੀ।
ਅੱਛਾ, ਠੀਕ ਹੈ।
ਉਹ ਤਕਰੀਬਨ ਸਾਠ ਸਾਡਾ ਅੱਠ ਕੁ ਲੱਖ ਦਾ ਪ੍ਰੋਜੈਕਟ ਆ ਜੀ।
ਹੂੰ
ਅਤੇ ਉਹ ਵੀ ਅਸੀਂ ਬਸ ਬੇਨਤੀ ਕੀਤੀ ਵੀ ਐਮ ਐਲ ਏ ਸਾਹਿਬ ਨੂੰ ਕੁਛ ਉੱਧਰੋਂ ਮਿਲ ਜੂ ਫੰਡ, ਕੁਛ ਸਾਡੇ ਐਨ ਆਰ ਆਈ ਵੀ ਸਹਿਯੋਗ ਕਰ ਦੇਣ ਤਾਂ ਸਾਰਿਆਂ ਤੋਂ ਵੱਡੀ ਗੱਲ ਆ ਵੀ ਸਾਨੂੰ ਆਏ ਆ, ਸਾਨੂੰ ਕਿਸੇ ਤੋਂ ਪੈਸਾ ਨਹੀਂ ਚਾਹੀਦਾ, ਸਾਨੂੰ ਤਾਂ ਭਾਈ ਸਮਾਨ ਹੀ ਪ੍ਰੋਵਾਈਡ ਕਰਵਾ ਦੇਣ ਜੀ।
ਹੂੰ ਕਿੰਨੇ ਕੁ ਐਨ ਆਰ ਆਈ ਹੈ ਅਤੇ ਕਿੰਨਾ ਕੁ ਸਹਿਯੋਗ ਦੇ ਰਹੇ ਤੁਹਾਨੂੰ ਉਹ ਤੁਹਾਡੇ ਪਿੰਡ 'ਚ ਇੱਥੇ?
ਸਾਨੂੰ ਹਜੇ ਐਨ ਆਰ ਆਈਆਂ ਨੂੰ ਬੇਨਤੀ ਕੀਤੀ ਵੀ ਹੈ ਜੀ, ਅਤੇ ਜੇ ਕਰਦੇ ਸਾਨੂੰ ਤਾਂ ਬਾਹਲੀ ਵਧੀਆ ਗੱਲ ਆ ਜੀ।
ਜੀ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਨੂੰ ਸਮਾਨ ਦੇ ਦਿਓ ਜੀ, ਸਮਾਨ ਵੀ ਤੁਸੀਂ ਜਿੱਥੋਂ ਤੁਹਾਡਾ ਦਿਲ ਕਰਦਾ ਉੱਥੋਂ ਲੈ ਦਿਓ।
ਹੂੰ
ਆਏ ਨਹੀਂ ਅਸੀਂ ਕਹਿੰਦੇ ਵੀ ਸਾਨੂੰ ਇੱਥੋਂ ਹੀ ਲੈ ਕੇ ਦਿਓ, ਇੱਥੋਂ ਹੀ ਲੱਗਾ ਹੋਇਆ ਸਾਡਾ ਜੀ।
ਹੂੰ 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 ਹੂੰ
ਜਿੱਥੋਂ ਤੁਹਾਨੂੰ ਚੰਗਾ ਸਮਾਨ ਮਿਲਦਾ ਸਾਨੂੰ ਸਮਾਨ ਪ੍ਰੋਵਾਈਡ ਕਰ ਦਿਓ, ਕੈਮਰਿਆਂ ਦਾ ਕਰ ਦਿਓ, ਤਾਰ ਦਾ ਕਰ ਦਿਓ, ਜਿੱਦਾਂ ਵੀ ਕੋਈ ਹੈਲਪ ਕਰ ਸਕਦਾ ਸਾਡੀ ਕਰ ਲਓ।
ਠੀਕ ਹੈ। ਅਤੇ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਵੀ ਅਸ ਸਰਕਾਰ ਤੋਂ ਮੰਗ ਇਹ ਹੈ ਜੀ ਵੀ ਸਾਡਾ ਪਿੰਡ 'ਚ ਜਿੰਨੇ ਵੀ ਇੱਕ ਤਾਂ ਸਕੂਲ ਪਲੱਸ ਟੂ ਤੱਕ ਹੋਣ ਵਾਲਾ ਜੀ ਮੁੰਡਿਆਂ ਦਾ, ਇਹ ਅਸੀਂ ਕਰਦੇ।
ਹੂੰ
ਇੱਕ ਨਾ ਸਾਡੀ ਮੰਗ ਇਹ ਆ ਸਾਰਿਆਂ ਤੋਂ ਵੱਡੀ ਸਰਕਾਰ ਲਈ ਵੀ ਸਾਡੇ ਨਾ ਪਿੰਡ ਹੋਸਪਿਟਲ ਵੱਡਾ ਬਣਾ ਕੇ ਦਿੱਤਾ ਜਾਵੇ ਪੱਚੀ ਬਿਸਤਰਿਆਂ ਦਾ, ਕਿਉਂਕਿ ਸਾਡੇ ਨਾ ਪਿੰਡ 'ਚ ਇੱਕ ਨਾ ਚਾਰ ਪੰਜ ਪਿੰਡ ਲਿੰਕ ਹੁੰਦੇ ਜੀ, ਜਿਵੇਂ ਦੋਨੇ ਮੰਡੀਰ ਹੋ ਗਏ ਜੀ, ਮੱਲੀਆਣਾ ਹੋ ਗਿਆ ਜੀ, ਝੰਡਿਆਣਾ ਹੋ ਗਿਆ, ਬੁੱਧ ਸਿੰਘ ਵਾਲਾ ਹੋ ਗਿਆ, ਚੁੱਪ ਕੀਤੀ ਹੋ ਗਿਆ।
ਠੀਕ ਹੈ। ਹੂੰ ਹੂੰ ਹੂੰ
ਇਹਨਾਂ ਪੰਜਾਂ ਸੱਤਾਂ ਪਿੰਡਾਂ ਨੂੰ ਜੀ ਪੂਰਾ ਆਸਰਾ ਮਿਲੂਗੀ ਵੱਡੇ ਹੋਸਪਿਟਲ ਦਾ ਜੀ।
ਪਹਿਲਾਂ ਕੀ ਇੱਥੇ ਡਿਸਪੈਂਸਰੀ ਵਗੈਰਾ 'ਚ ਕੀ ਕੁਛ ਹੈ ਪਹਿਲਾਂ?
ਪਹਿਲਾਂ ਇੱਥੇ ਮੁਹੱਲਾ ਕਲੀਨਿਕ ਆ ਜੀ।
ਓਕੇ, ਠੀਕ
ਹਾਂਜੀ, ਅਤੇ ਅਸੀਂ ਕਹਿੰਦੇ ਜੀ ਪੱਚੀ ਬੈੱਡ ਦਾ ਸਾਨੂੰ ਹੋਸਪਿਟਲ ਮਿਲ ਜੇ, ਬਹੁਤ ਵਧੀਆ ਜੀ, ਸਾਡੇ ਪਿੰਡ ਦਾ ਭਲਾ ਹੋ ਜੂ।
ਠੀਕ ਹੈ।
ਇੱਕ ਤਾਂ ਮੇਨ ਰੋਡ 'ਤੇ ਜੀ ਹਾਦਸੇ ਹੁੰਦੇ ਰਹਿੰਦੇ ਆ, ਉਹ 'ਚ ਜੇ ਕੋਈ ਹਾਦਸਾ ਵੀ ਹੁੰਦਾ ਚੱਲ ਅਗਲੇ ਦੀ ਜਾਨ ਬਚ ਜੂ ਜੀ ਜੇ ਟਾਈਮ ਤੇ ਮੈਡੀਕਲ ਸਹੂਲਤ ਮਿਲ ਜੂ।
ਹੂੰ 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 ਬਿਲਕੁਲ। ਹੂੰ
ਤੇ ਜੇ ਹੁਣ ਮੋਗੇ ਤੁਹਾਨੂੰ ਪਤਾ ਵੀ ਉਹ ਮੋਗੇ ਜਦੋਂ ਪਹੁੰਚਦੇ ਆ ਉਦੋਂ ਫਿਰ ਜਾਮ ਜਾਂ ਬਾਜ਼ਾਰ 'ਚ ਕਰਕੇ ਉਦੋਂ ਬੰਦੇ ਦੇ ਐਕਸਪਾਇਰ ਹੋਣ ਦੇ ਬਾਹਲੇ ਚਾਂਸ ਬਣ ਜਾਂਦੇ ਜੀ।
ਟਾਈਮ ਲੱਗ ਜਾਂਦਾ। ਹੂੰ ਠੀਕ ਹੈ।
ਹਾਂਜੀ,
ਬਹੁਤ ਬਹੁਤ ਧੰਨ- ਧੰਨਵਾਦ ਤੁਹਾਡਾ, ਤੁਸੀਂ ਟਾਈਮ ਦਿੱਤਾ ਸਾਨੂੰ ਇਹਨਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ ਹਾਂਜੀ।
ਮੌਜੂਦਾ ਪੰਚਾਇਤ ਬਾਰੇ ਕੀ ਵਿਊ ਆ ਤੁਹਾਡੇ ਜੀ?
ਪੰਚਾਇਤ ਬਹੁਤ ਵਧੀਆ ਜੀ, ਚੰਗੇ ਕੰਮ ਕਰ ਰਹੀ ਆ।
ਹਾਂਜੀ, ਕੀ ਕੁਛ ਕੀਤਾ ਜੀ ਉਹਨਾਂ ਨੇ?
ਇਹਨਾਂ ਨੇ ਕਈ ਗਲੀਆਂ ਨਾਲੀਆਂ ਦਾ ਵੀ ਕੰਮ, ਉੱਧਰ ਸਾਡੇ ਬਾਬੇ ਕਾਲੂ ਰਾਮ ਦੀ ਜਗ੍ਹਾ ਕੋਲੇ ਵੀ ਬਹੁਤ ਨਰਕ ਸੀਗਾ ਜੀ।
ਹਾਂਜੀ।
ਉਹ ਇਹਨਾਂ ਨੇ ਪੰਚਾਇਤ ਬਣਨ ਤੋਂ ਪਹਿਲਾਂ ਹੀ ਜਾਣੀ ਕਿ ਉਹ ਕਲੀਅਰ ਕਰਤਾ ਸੀਗਾ ਜੀ।
ਠੀਕ ਹੈ।
ਹੁਣ ਵੀ ਤੁਸੀਂ ਆਹ ਦੇਖ ਲਓ, ਪੰਚਾਇਤ ਘਰ ਦਾ ਵੀ ਸੋਹਣਾ ਕੰਮ ਕੀਤਾ ਇਹਨਾਂ ਨੇ। ਬਹਿੰਦੇ ਇੱਥੇ ਜਾਣੀ ਕਿ ਵੀ ਸੁਬਾਹ ਤੋਂ ਲੈ ਕੇ ਸ਼ਾਮ ਤਾਈਂ ਇੱਕ ਦੋ ਤਿੰਨ ਮੈਂਬਰ ਇੱਥੇ ਰਹਿੰਦੇ ਰਹਿੰਦੇ ਆ।
ਹਾਂਜੀ।
ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਇੱਥੇ ਹੀ ਆਪਦਾ ਹੱਲ ਕਰਦੇ ਆ।
ਸਾਰੇ ਕੰਮ ਇੱਥੇ ਹੋ ਰਹੇ ਆ?
ਮਸਲਾ ਹੱਲ ਹੁੰਦਾ ਜੀ ਸਾਰਾ।
ਮਸਲੇ ਸਾਰੇ ਇੱਥੇ ਹੀ ਹੱਲ ਕਰਦੇ ਆ।
ਠੀਕ ਹੈ ਜੀ। ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਚੈਂਚਲ ਸਿੰਘ ਹੈ ਜੀ ਮੇਰਾ।
ਅੱਛਾ, ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਬਹੁਤ ਵਧੀਆ ਪੰਚਾਇਤ ਆ ਜੀ, ਬਹੁਤ ਸੁਧਾਰ ਕੀਤਾ ਜਿੰਨਾ ਜਦੋਂ ਆਏ ਮਹੀਨਾ ਹੋ ਗਿਆ ਜੀ।
ਹੂੰ ਹੂੰ ਹੂੰ
ਸਾਰੇ ਕੰਮ ਵਧੀਆ ਕਰਦੇ ਆ, ਪਾਸਪੋਰਟ ਇਨਕੁਆਰੀ ਹੁੰਦੀ ਇੱਥੇ ਕਰਦੇ ਵਧੀਆ, ਕਿਸੇ ਨੂੰ ਦਿੱਕਤ ਮੁਸ਼ਕਲ ਕੋਈ ਮੁਸ਼ਕਲ ਨਹੀਂ ਆਉਂਦਾ ਜੀ।
ਹੂੰ ਪੰਚਾਇਤ ਘਰ ਦੀ ਇਹਨਾਂ ਨੇ ਸਥਾਪਨਾ ਕੀਤੀ, ਪਹਿਲਾਂ ਨਹੀਂ ਸੀ ਹੈਗੀ?
ਨਹੀਂ, ਪਹਿਲਾਂ ਕੋਈ ਨਹੀਂ ਸੀ ਜੀ।
ਠੀਕ ਹੈ। ਕਿੰਨੀ ਕੁ ਸਹੂਲਤ ਲੱਗਦੀ ਤੁਹਾਨੂੰ ਇਹਦੀ?
ਇਹ ਪੰਚਾਇਤ ਆ ਜੀ। ਹਾਂਜੀ, ਬਹੁਤ ਜ਼ਿਆਦਾ ਸਹੂਲਤ ਆ ਜੀ ਇਹਨਾਂ ਦੀ।
ਕਿੰਨੀ ਕੁ ਸਹੂਲਤ ਹੋਈ ਤੁਹਾਨੂੰ ਇਹਦੀ? ਠੀਕ ਹੈ ਜੀ।
ਹਾਂਜੀ, ਵਧੀਆ ਕੰਮ ਕਰਦੇ ਆ, ਇੱਥੇ ਕੰਮ ਹੁੰਦੇ ਜੀ ਪੰਚਾਇਤ ਘਰ ਦੇ ਵਿੱਚ, ਵਧੀਆ ਸਟਾਫ ਸਾਰਾ ਜੀ।
ਠੀਕ ਹੈ, ਧੰਨਵਾਦ। ਨਵੀਂ ਪੰਚਾਇਤ ਚੁਣੀ ਗਈ ਹੈ ਤੁਹਾਡੀ, ਕਿੰਨਾ ਕੁ ਕੰਮ ਕਰ ਰਹੀ ਹੈ?
ਹਾਂਜੀ, ਕੰਮ ਬਹੁਤ ਕਰ ਰਹੀ ਹੈ ਜੀ, ਬਹੁਤ ਵਧੀਆ ਹੋਇਆ।
ਕੀ
ਸਾਡੇ ਉੱਥੇ ਬਾਬੇ ਦੀ ਨਰਕ ਬਹੁਤ ਸੀਗਾ, ਉਹ ਕੱਢਿਆ ਇਹਨਾਂ ਨੇ ਇੱਥੇ ਬਾਬੇ ਕਾਲੂ ਰਾਮ ਦੇ।
ਕਿੱਥੇ ਜੀ? ਅੱਛਾ ਜੀ।
ਫਿਰ ਬੋਰ ਬਾਰ ਜੀ ਕਰਾਏ ਆ।
ਹਾਂਜੀ।
ਫਿਰ ਹੁਣ ਅੱਡੇ 'ਤੇ ਪੰਚਾਇਤ ਘਰ 'ਚ ਬਹਿੰਦੇ ਆ ਜੀ, ਚਾਰ ਦੋ ਤਿੰਨ ਮੈਂਬਰ ਚੌਵੀ ਘੰਟੇ ਹਾਜ਼ਰ ਰਹਿੰਦੇ ਆ।
ਠੀਕ ਹੈ ਜੀ। ਓਕੇ, ਠੀਕ ਹੈ।
ਹਾਂਜੀ, ਲੈਣ ਦੇਣ ਵਧੀਆ ਚੱਲੀ, ਪ੍ਰੋਗਰਾਮ ਕਰਦੇ, ਫੈਸਲੇ ਕਰਾਉਂਦੇ।
ਸੰਤੁਸ਼ਟ ਆ ਤੁਸੀਂ ਇਸ ਪੰਚਾਇਤ ਤੋਂ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਠੀਕ ਹੈ ਜੀ, ਧੰਨਵਾਦ। ਨਾਨਕਸਰ ਠਾਠ ਕਲੇਰਾਂ ਵਿਖੇ ਨਾਨਕਸਰ ਸੰਪਰਦਾਇ ਅਤੇ।